ਰੋਜ਼ ਹੀ ਭੋਲੇ ਬਾਬਾ ਦੇ ਦਰਸ਼ਨ ਕਰਨ ਹਜ਼ਾਰਾਂ ਦੇ ਵਿੱਚ ਇੱਥੇ ਸੰਗਤ ਆਉਂਦੀ ਹੈ। ਕਿ ਸੋਲਾਂ ਅਗਸਤ ਨੂੰ janamaashtmi ਆਉਣ ਵਾਲੀ ਹੈ ਤੇ ਮੇਰੇ ਮਨ ਦੇ ਵਿੱਚ ਇਹ ਸ਼ਰਧਾ ਸੀਗੀ ਕਿ ਸਾਉਣ ਦੇ ਮਹੀਨੇ ਦੇ ਵਿੱਚ ਇਹ ਕੰਮ ਮੈਂ ਆਪਣੇ ਸ਼ਿਵ ਸ਼ੰਕਰ ਭੋਲੇਨਾਥ ਜੀ ਕੋ ਆਸ਼ੀਰਵਾਦ ਲੈ ਕੇ, ਉਹਨਾਂ ਦੇ ਚਰਨਾਂ ਦੇ ਵਿੱਚ ਮੱਥਾ ਟੇਕ ਕੇ। ਠਾਕੁਰ ਜੀ ਖੁਦ ਹੀ ਕਹਿੰਦੇ ਨੇ ਕਿ ਉਹਨਾਂ ਨੂੰ ਪ੍ਰਿਯ ਕੀ ਹੈ? ਫਲਮ ਫੂਲਮ ਤੋਯਮ ਪੱਤਰਮ। ਫਲ ਨਾਲ ਪ੍ਰਸੰਨ ਹੁੰਦੇ ਆ, ਫੁੱਲ ਨਾਲ ਪ੍ਰਸੰਨ ਹੁੰਦੇ ਆ, ਜਲ ਨਾਲ ਪ੍ਰਸੰਨ ਹੁੰਦੇ ਆ, ਹੈ ਨਾ? ਤੇ ਅਸੀਂ ਉਹਨਾਂ ਨੂੰ ਇਹ ਚੀਜ਼ਾਂ ਆਪਣੇ ਵੱਲੋਂ ਉਹਨਾਂ ਨੂੰ ਅਰਪਿਤ ਕਰੀਏ। ਤਿਉਹਾਰ ਨੂੰ ਮਨਾਉਣ ਲਈ ਨਗਰ ਨਿਗਮ ਵੱਲੋਂ ਜਿਸ ਵੀ ਚੀਜ਼ ਦੀ ਜ਼ਰੂਰਤ ਆ, ਤੇ ਪਰਮ ਉਦੇਸ਼ ਸਾਡਾ ਉਹਦੇ ਵਿੱਚ ਸਵੱਛਤਾ ਦੇ ਨਾਲ ਲਈ ਦੇ ਵਿੱਚ ਮੰਦਿਰ ਦੇ ਸਰਾਊਂਡਿੰਗ ਏਰੀਆਜ਼ ਦੇ ਵਿੱਚ ਕੋਈ ਸੀਵਰੇਜ ਦੀ ਮੁਸ਼ਕਿਲ ਆ, ਸਾਫ ਸਫਾਈ ਦੀ ਮੁਸ਼ਕਿਲ ਆ, ਗਾਰਬੇਜ ਲਿਫਟਿੰਗ ਦੀ ਮੁਸ਼ਕਿਲ ਆ, ਸਟਰੀਟ ਲਾਈਟ ਦੀ ਮੁਸ਼ਕਿਲ ਆ, ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਿਲ ਆ, ਅਸੀਂ ਉਹਨੂੰ ਇਸ ਹਫਤੇ ਦਸ ਦਿਨ ਦੇ ਵਿੱਚ ਪੂਰੀ ਤਰ੍ਹਾਂ ਹੱਲ ਕਰਾਂਗੇ।
ਸ਼ਿਵਾਲਿਆ ਦੇ ਆਸੇ-ਪਾਸੇ ਜੋ ਵੀ ਚੀਜ਼ ਹੈ, ਜਿਵੇਂ ਤੁਸੀਂ ਕਹਿ ਰਹੇ ਹੋ, ਜਿਵੇਂ ਲੰਗਰ ਲੱਗਦੇ ਆ ਜਾਂ ਕੂੜਾ ਵਗੈਰਾ, ਉਹਦੀ ਸਾਫ ਸਫਾਈ ਬਹੁਤ ਜ਼ਰੂਰੀ ਹੋਣੀ ਚਾਹੀਦੀ ਹੈ।
ਪਹਿਲੇ ਤੇ ਪਤਾ ਚੱਲਿਆ ਕਿ ਇੱਥੇ ਗਾਰਬੇਜ ਲਿਫਟਿੰਗ ਦਾ ਕਾਫੀ ਜ਼ਿਆਦਾ ਵੱਡਾ ਇਸ਼ੂ ਹੈਗਾ ਵਾ। ਉੱਥੇ ਬਿਲਕੁਲ ਅਸੀਂ ਧਿਆਨ ਦੇ ਵਿੱਚ ਲਿਆ ਕੇ ਕੱਲ੍ਹ ਤੋਂ ਹੀ ਇੱਥੇ ਉਹਦੇ 'ਤੇ ਕੰਮ ਸ਼ੁਰੂ ਕਰ ਦਿੱਤਾ ਜਾਊਗਾ। ਦੱਸਿਆ ਕਿ ਇੱਥੇ ਪਿੱਛੇ ਇਹਨਾਂ ਨੂੰ ਕਾਫੀ ਸੀਵਰੇਜ ਦਾ ਇਸ਼ੂ ਆ, ਚੈਂਬਰ, ਢੱਕਣ, ਜਾਲੀਆਂ, ਕਾਫੀ ਪ੍ਰੋਬਲਮਸ ਦੱਸੀਆਂ, ਪਰ ਅਸੀਂ ਮਿਲ ਕੇ ਕੰਮ ਕਰਨਾ। ਤੇ ਇੱਕ ਇੱਥੇ ਸਾਈਕਲ ਸਟੈਂਡ ਦੇ ਕੋਲ ਇੱਕ ਬੋਰਡ ਆ ਜਿਹੜਾ ਕਾਫੀ ਹੈਵੀ ਆ ਤੇ ਬਹੁਤ ਮਹੀਨਿਆਂ ਦਾ ਨੀਚੇ ਗਿਰਿਆ ਹੋਇਆ, ਤੇ ਉਹਨੂੰ ਸਭ ਤੋਂ ਪਹਿਲਾਂ ਤੇ ਅਸੀਂ ਲਿਫਟ ਕਰਾਵਾਂਗੇ।
ਅਤੇ ਸਾਵਣ ਦਾ ਮਹੀਨਾ ਹੈਗਾ, ਸੋਮਵਾਰ ਵੀ ਇੱਥੇ ਭੈਣਾਂ ਆਪਣਾ ਚੁਪਹਿਰਾ ਦਿੰਦੀਆਂ ਅਤੇ ਮੇਰੇ ਖਿਆਲ ਪੰਦਰਾਂ ਵੀਹ ਹਜ਼ਾਰ ਲੇਡੀਜ਼ ਹੁੰਦੀਆਂ ਉਸ ਸਮੇਂ ਇਸ ਸ਼ਿਵਾਲੇ ਦੇ ਅੰਦਰ, ਜੋ ਕਿ ਸਾਡਾ ਸ਼ਿਵਾਲਾ ਸਮਾ ਲੈਂਦਾ।
ਆ ਗਈ, ਆਣ ਕੇ ਰਾਊਂਡ ਕਰੋ। ਲੇਕਿਨ ਇਹਨਾਂ ਦਾ ਅੱਜ ਫੋਨ ਆਇਆ ਕਿ ਅੱਜ ਮੈਂ ਰਾਊਂਡ ਕਰਨ ਆਉਣਾ, ਅੱਛਾ ਵੀ ਲੱਗਾ। ਲੇਕਿਨ ਮੰਦਰ ਦੇ ਸਰਾਊਂਡਿੰਗ ਜੋ ਜੋ ਪ੍ਰੋਬਲਮਸ ਹੈਗੀਆਂ, ਅਸੀਂ ਇਹਨਾਂ ਨੂੰ ਦੱਸੀਆਂ, ਕਿਉਂਕਿ ਮੰਦਰ ਇੱਕ ਸਭ ਦਾ ਮੰਦਰ ਏ, ਇਹ ਨਾ ਕਿਤੇ ਟਰਸਟ ਦਾ, ਨਾ ਕਿਸੇ ਟਰਸਟੀਆਂ ਦਾ, ਮੰਦਰ ਮੰਦਰ ਭਗਤਾਂ ਦਾ।
ਜਿਹੜਾ ਕੋਈ ਵੀ ਭੈਣ ਭਰਾ ਲੰਗਰ ਦੀ ਸੇਵਾ ਕਰਨਾ ਚਾਹੁੰਦਾ, ਸ਼ਹਿਰ 'ਚ ਕਿਤੇ ਵੀ ਕਰਨਾ ਚਾਹੁੰਦਾ, ਬਹੁਤ ਬਹੁਤ ਵਧੀਆ ਸੁਸਾਇਟੀਜ਼ ਹੈਗੀਆਂ ਜਿਹੜੀਆਂ ਇਹ ਜੂਠੀ ਪੱਤਲਾਂ ਦੀਆਂ ਸੇਵਾ ਬਹੁਤ ਸ਼ਰਧਾ ਨਾਲ ਕਰਦੀਆਂ, ਤੇ ਕਾਈਂਡਲੀ ਤੁਸੀਂ ਸੰਗ ਮੇਰੇ ਨਾਲ ਸੰਪਰਕ ਕਰੋ।
ਲੇਕਿਨ ਜੋ ਇਹਨਾਂ ਦੀਆਂ ਪ੍ਰੋਬਲਮ ਸੀ, ਅੱਜ ਅਸੀਂ ਆਪਣੀ ਛੋਟੀ ਭੈਣ ਨੂੰ ਮੰਦਰ ਦੇ ਸਾਰੇ ਟਰਸਟੀਆਂ ਨੇ ਦੱਸੀਆਂ।
ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ, ਤਾਂ ਦੇਖਿਆ ਜਾਵੇ ਤਾਂ ਅੰਮ੍ਰਿਤਸਰ ਦੀ ਧਰਤੀ ਗੁਰੂ ਨਗਰੀ ਦੀ ਧਰਤੀ ਹੈ। ਵੱਖ-ਵੱਖ ਜਗ੍ਹਾ ਤੇ ਧਾਰਮਿਕ ਸਥਾਨ ਹੈ ਤੇ ਲੋਕ ਦੂਰੋਂ ਦੂਰੋਂ ਸ਼ਰਧਾਲੂ ਇੱਥੇ ਨਤਮਸਤਕ ਹੋਣ ਪਹੁੰਚਦੇ ਨੇ। ਅੱਜ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਪ੍ਰਾਚੀਨ ਮੰਦਿਰ ਸ਼ਿਵਾਲਾ ਬਾਗ ਭਾਈਆਂ ਤੇ, ਜਿੱਥੇ ਅੱਜ ਸੀਨੀਅਰ ਡਿਪਟੀ ਮੇਅਰ ਖਾਸ ਤੌਰ ਤੇ ਪਹੁੰਚੇ ਨੇ, ਕਿਉਂਕਿ ਲਗਾਤਾਰ ਦੇਖਿਆ ਜਾਵੇ ਤਾਂ ਸ਼ਿਵਾਲਾ ਬਾਗ ਭਾਈਆਂ ਦੇ ਮੰਦਿਰ ਦੇ ਆਸ-ਪਾਸ ਬਹੁਤ ਸਾਰੀਆਂ ਲੋਕਾਂ ਨੂੰ ਮੁਸ਼ਕਿਲਾਂ ਆ ਰਹੀਆਂ ਸੀ, ਸ਼ਰਧਾਲੂਆਂ ਨੂੰ ਮੁਸ਼ਕਿਲਾਂ ਆ ਰਹੀਆਂ ਸੀ, ਜਿਸ ਕਰਕੇ ਅੱਜ senior deputy mayor Priyanka Sharma ma'am ਇੱਥੇ ਮੁਸ਼ਕਿਲਾਂ ਜਿਹੜੀਆਂ ਨੇ ਸੁਣਨ ਆਏ ਨੇ ਤੇ ਨਾਲ ਨਾਲ ਮੰਦਿਰ ਜਿਹੜੇ ਦਰਸ਼ਨਾਂ ਲਈ ਪਹੁੰਚੇ ਨੇ। ਗੱਲਬਾਤ ਕਰਦੇ ਆ। ਮੈਮ, ਬਹੁਤ ਬਹੁਤ ਸਵਾਗਤ ਹੈ Great Punjab TV ਤੇ।
Thank you ਜੀ, ਬਹੁਤ ਬਹੁਤ ਧੰਨਵਾਦ।
ਮੈਮ, ਕੀ ਅੱਜ ਮੁਸ਼ਕਿਲਾਂ ਜਿਹੜੀਆਂ ਨੇ ਤੁਸੀਂ ਸੁਣੀਆਂ ਨੇ, ਕਿਉਂਕਿ ਦੇਖਿਆ ਜਾਵੇ ਤਾਂ ਮੰਦਿਰ ਪ੍ਰਾਚੀਨ ਮੰਦਿਰ ਹੈ ਤੇ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਸ਼ਰਧਾਲੂ ਨਤਮਸਤਕ ਹੋਣ ਪਹੁੰਚਦੇ ਨੇ, ਤਾਂ ਕਿਸ ਤਰ੍ਹਾਂ ਦੀਆਂ ਜਿਹੜੀਆਂ ਅੱਜ ਦਿੱਕਤਾਂ ਨੇ ਅੱਜ ਤੁਸੀਂ ਸੁਣੀਆਂ?
ਬਿਲਕੁਲ ਜੀ, ਸਾਡੇ ਅੰਮ੍ਰਿਤਸਰ ਸ਼ਹਿਰ ਦੀ ਧਰੋਹਰ ਬਾਗ ਭਾਈਆਂ ਸ਼ਿਵਾਲਾ ਜੀ ਦੇ ਵਿੱਚ ਅੱਜ ਮੈਂ ਪਹੁੰਚੀ ਹਾਂ, ਤੇ ਜਿਸ ਤਰ੍ਹਾਂ ਸਾਰਿਆਂ ਨੂੰ ਹੀ ਪਤਾ ਕਿ ਸਾਵਣ ਦਾ ਮਹੀਨਾ ਚੱਲ ਰਿਹਾ ਤੇ ਸ਼ਿਵਾਲਾ ਸਾਡਾ ਇੱਕ ਪੁਰਾਤਨ ਮੰਦਿਰ ਆ, ਤੇ ਇੱਥੇ ਕੇਵਲ ਜੇ ਅਸੀਂ ਕਹੀਏ ਕਿ ਸ਼ਰਧਾਲੂ ਇੱਕ ਕੋਈ ਪਰਟੀਕੂਲਰ ਤਿਉਹਾਰ 'ਤੇ ਆ ਰਹੇ ਨੇ ਤੇ ਇਸ ਤਰ੍ਹਾਂ ਦੀ ਗੱਲ ਨਹੀਂ, ਰੋਜ਼ ਹੀ ਭੋਲੇ ਬਾਬਾ ਦੇ ਦਰਸ਼ਨ ਕਰਨ ਹਜ਼ਾਰਾਂ ਦੇ ਵਿੱਚ ਇੱਥੇ ਸੰਗਤ ਆਉਂਦੀ ਹੈ।
ਹੂੰ ਹੂੰ ਹੂੰ
ਤੇ ਅੱਜ ਇੱਥੇ ਆਉਣ ਦਾ ਜੋ ਮੇਰਾ ਤੁਸੀਂ ਕਹਿ ਸਕਦੇ ਜੇ ਕਿ ਪਰਮ ਉਦੇਸ਼ ਇਹ ਹੈ ਕਿ ਸੋਲਾਂ ਅਗਸਤ ਨੂੰ janamaashtmi ਆਉਣ ਵਾਲੀ ਹੈ, ਤੇ ਮੇਰੇ ਮਨ ਦੇ ਵਿੱਚ ਇਹ ਸ਼ਰਧਾ ਸੀਗੀ ਕਿ ਸਾਉਣ ਦੇ ਮਹੀਨੇ ਦੇ ਵਿੱਚ ਇਹ ਕੰਮ ਮੈਂ ਆਪਣੇ ਸ਼ਿਵ ਸ਼ੰਕਰ ਭੋਲੇਨਾਥ ਜੀ ਕੋ ਆਸ਼ੀਰਵਾਦ ਲੈ ਕੇ, ਉਹਨਾਂ ਦੇ ਚਰਨਾਂ ਦੇ ਵਿੱਚ ਮੱਥਾ ਟੇਕ ਕੇ, ਤੇ ਮੇਰੀਆਂ ਦੋ ਭੈਣਾਂ ਇੱਥੇ ਕਾਉਂਸਲਰ ਨੇ, ਇੱਕ ਵਾਰਡ ਨੰਬਰ ਇਕਾਹਠ ਤੋਂ ਰਜਨੀ ਮਹਾਜਨ ਜੀ, ਇੱਕ ਵਾਰਡ ਨੰਬਰ ਪੱਚੀ ਤੋਂ ਮੋਨਿਕਾ ਸ਼ਰਮਾ ਜੀ।
ਹੂੰ ਹੂੰ ਹੂੰ
ਇਹ ਮੰਦਿਰ ਉਹਨਾਂ ਦੋਵਾਂ ਦੀ ਵਾਰਡਸ ਦੇ ਨਾਲ ਲੱਗਦਾ, ਤੇ ਉਹਨਾਂ ਦੋਨਾਂ ਨੂੰ ਨਾਲ ਲੈ ਕੇ ਸ਼ਿਵਾਲੇ ਤੋਂ janamaashtmi ਦਾ ਸੰਦੇਸ਼ ਦਿੰਦੇ ਹੋਏ ਨਗਰ ਨਿਗਮ ਵੱਲੋਂ ਅਸੀਂ ਇਕੱਠੇ ਤੁਰੀਏ, ਜਿਹਦੇ ਵਿੱਚ ਅਸੀਂ ਅੱਜ ਤੋਂ ਹੀ ਆਪਣੀ janamaashtmi ਮਨਾਉਣ ਲਈ ਅੰਮ੍ਰਿਤਸਰ ਵਾਸੀਆਂ ਨੂੰ ਸੰਦੇਸ਼ ਦਿੰਦੇ ਹਾਂ ਕਿ ਇਹਦੇ ਵਿੱਚ ਹਰ ਪ੍ਰਮੁੱਖ ਮੰਦਿਰ ਦੇ ਵਿੱਚ ਮੇਰੀ ਕੋਸ਼ਿਸ਼ ਹੋਊਗੀ ਕਿ ਮੈਂ ਪਰਸਨਲੀ ਵਿਜ਼ਿਟ ਕਰਾਂ, ਮੰਦਿਰ ਸਮਿਤੀਆਂ ਦੇ ਨਾਲ ਬੈਠਕ ਕਰਕੇ ਤਿਉਹਾਰ ਨੂੰ ਮਨਾਉਣ ਲਈ ਨਗਰ ਨਿਗਮ ਵੱਲੋਂ ਜਿਸ ਵੀ ਚੀਜ਼ ਦੀ ਜ਼ਰੂਰਤ ਆ, ਤੇ ਪਰਮ ਉਦੇਸ਼ ਸਾਡਾ ਉਹਦੇ ਵਿੱਚ ਸਵੱਛਤਾ ਦੇ ਨਾਲ ਲਿੰਕਡ ਰਹੂਗਾ, ਤਾਂ ਕਿ ਤਿਉਹਾਰ ਦੇ ਉੱਤੇ ਸ਼ਰਧਾਲੂ ਨਾ ਕੇਵਲ ਸਿਰਫ ਸ਼ਰਧਾ ਹੀ ਨਹੀਂ, ਆ ਕੇ ਸਵੱਛਤਾ ਵੀ ਅਨੁਭਵ ਕਰਨ।
ਹੂੰ
ਮੰਦਿਰ ਦੇ ਵਿੱਚ, ਮੰਦਿਰ ਦੇ ਸਰਾਊਂਡਿੰਗ ਏਰੀਆਜ਼ ਦੇ ਵਿੱਚ ਕੋਈ ਸੀਵਰੇਜ ਦੀ ਮੁਸ਼ਕਿਲ ਆ, ਸਾਫ ਸਫਾਈ ਦੀ ਮੁਸ਼ਕਿਲ ਆ, ਗਾਰਬੇਜ ਲਿਫਟਿੰਗ ਦੀ ਮੁਸ਼ਕਿਲ ਆ, ਸਟਰੀਟ ਲਾਈਟ ਦੀ ਮੁਸ਼ਕਿਲ ਆ, ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਿਲ ਆ, ਅਸੀਂ ਉਹਨੂੰ ਇਸ ਹਫਤੇ ਦਸ ਦਿਨ ਦੇ ਵਿੱਚ ਪੂਰੀ ਤਰ੍ਹਾਂ ਹੱਲ ਕਰਾਂਗੇ ਅਤੇ ਇਕੱਠੇ ਹੋ ਕੇ ਕੰਮ ਕਰਾਂਗੇ, ਤਾਂ ਕਿ ਆਉਣ ਵਾਲੇ ਜਿਹੜਾ ਸਾਡਾ ਤਿਉਹਾਰ ਹੈ ਜਨਮ ਅਸ਼ਟਮੀ ਦੇ ਨਾਲ ਸਾਰੇ ਹੀ ਉਹਨੂੰ ਸਵੱਛਤਾ ਅਤੇ ਭਗਤੀ ਦੋਵੇਂ ਇਕੱਠੇ ਮਿਲ ਕੇ ਬੜੇ ਸ਼ਰਧਾ ਦੇ ਨਾਲ ਮਨਾ ਸਕੀਏ।
ਮੈਮ, ਕਿਸ ਤਰ੍ਹਾਂ ਦੀਆਂ ਪ੍ਰੋਬਲਮਸ ਨੇ? ਕਿਉਂਕਿ ਅਸੀਂ ਸੁਣ ਰਹੇ ਸੀ ਕਿ ਕਹਿ ਰਹੇ ਸੀ ਕਿ ਤੁਸੀਂ ਇਸ ਏਰੀਆ ਦੇ ਕਿਹਾ ਜਾਏ ਤਾਂ ਧੀ ਵੀ ਹੋ, ਨੂੰਹ ਵੀ ਹੋ, ਭਰਜਾਈ ਵੀ ਹੋ, ਤਾਂ ਤੁਹਾਨੂੰ ਜਿਹੜਾ ਇਹ ਜ਼ਿਆਦਾ ਇਹਨਾਂ ਇਸ ਏਰੀਆ ਦਾ ਪਤਾ, ਮਤਲਬ ਪਤਾ ਹੈ ਕਿ ਕੀ ਕੀ ਪ੍ਰੋਬਲਮਸ ਆਉਂਦੀਆਂ ਨੇ, ਤਾਂ ਕਿਸ ਤਰ੍ਹਾਂ ਦੀਆਂ ਪ੍ਰੋਬਲਮਸ ਸੁਣੀਆਂ ਨੇ?
ਬਿਲਕੁਲ ਜੀ, ਮੈਨੂੰ ਜਿਸ ਤਰ੍ਹਾਂ ਪਹਿਲੇ ਤੇ ਪਤਾ ਚੱਲਿਆ ਕਿ ਇੱਥੇ ਗਾਰਬੇਜ ਲਿਫਟਿੰਗ ਦਾ ਕਾਫੀ ਜ਼ਿਆਦਾ ਵੱਡਾ ਇਸ਼ੂ ਹੈਗਾ ਵਾ, ਉੱਥੇ ਬਿਲਕੁਲ ਅਸੀਂ ਧਿਆਨ ਦੇ ਵਿੱਚ ਲਿਆ ਕੇ ਕੱਲ੍ਹ ਤੋਂ ਹੀ ਇੱਥੇ ਉਹਦੇ 'ਤੇ ਕੰਮ ਸ਼ੁਰੂ ਕਰ ਦਿੱਤਾ ਜਾਊਗਾ। ਜਿੱਥੇ ਕਿਤੇ ਵੀ ਐਕਿਊਟ ਪ੍ਰੋਬਲਮਸ ਆ, ਉੱਥੇ ਸਪੈਸ਼ਲੀ ਬੰਦਿਆਂ ਨੂੰ ਡਿਪਿਊਟ ਕੀਤਾ ਜਾਊਗਾ ਔਰ ਆਉਣ ਵਾਲੇ ਟਾਈਮ 'ਚ ਵੀ ਖਾਸ ਧਿਆਨ ਦਿੱਤਾ ਜਾਊਗਾ ਕਿ ਇੱਥੇ ਬਿਲਕੁਲ ਵੀ ਇਹਦੇ ਸਰਾਊਂਡਿੰਗ ਏਰੀਆ ਦੇ ਵਿੱਚ ਕੂੜਾ ਕਿਤੇ ਵੀ ਨਾ ਮਿਲੇ। ਉਸ ਤੋਂ ਬਾਅਦ ਮੈਨੂੰ ਕਾਉਂਸਲਰ ਸਾਹਿਬਾ ਨੇ ਦੱਸਿਆ ਕਿ ਇੱਥੇ ਪਿੱਛੇ ਇਹਨਾਂ ਨੂੰ ਕਾਫੀ ਸੀਵਰੇਜ ਦਾ ਇਸ਼ੂ ਆ, ਚੈਂਬਰ, ਢੱਕਣ, ਜਾਲੀਆਂ, ਕਾਫੀ ਪ੍ਰੋਬਲਮਸ ਦੱਸੀਆਂ, ਪਰ ਅਸੀਂ ਮਿਲ ਕੇ ਕੰਮ ਕਰਨਾ।
ਹੂੰ
ਅਤੇ ਇੱਕ ਇੱਥੇ ਸਾਈਕਲ ਸਟੈਂਡ ਦੇ ਕੋਲ ਇੱਕ ਬੋਰਡ ਆ ਜਿਹੜਾ ਕਾਫੀ ਹੈਵੀ ਆ ਅਤੇ ਬਹੁਤ ਮਹੀਨਿਆਂ ਦਾ ਨੀਚੇ ਗਿਰਿਆ ਹੋਇਆ, ਅਤੇ ਉਹਨੂੰ ਸਭ ਤੋਂ ਪਹਿਲਾਂ ਤਾਂ ਅਸੀਂ ਲਿਫਟ ਕਰਾਵਾਂਗੇ।
ਹੂੰ ਹੂੰ
ਇੱਕ ਇਨਕਰੋਚਮੈਂਟ ਦਾ ਇਸ਼ੂ ਬਲਦੇਵ ਰਾਜ ਬੱਗਾ ਜੀ ਦੇ ਵੱਲੋਂ ਇਹ ਪਹਿਲੋਂ ਵੀ ਕਾਰਪੋਰੇਸ਼ਨ 'ਚ ਉਠਾਇਆ ਗਿਆ, but I don't know why ਇਹਨੂੰ ਹਜੇ ਤੱਕ ਸੋਰਟ ਆਊਟ ਨਹੀਂ ਕੀਤਾ ਗਿਆ। ਅਤੇ ਕੱਲ੍ਹ ਹੀ ਉਸ ਟੀਮ ਦੇ ਨਾਲ ਮੀਟਿੰਗ ਕਰਕੇ ਸਭ ਤੋਂ ਪਹਿਲਾਂ ਅਸੀਂ ਇਨਕਰੋਚਮੈਂਟ ਦਾ ਜਿਹੜਾ ਇਸ਼ੂ ਆ ਉਹਨੂੰ ਐਡਰੈਸ ਕਰਾਂਗੇ, ਅਤੇ ਉਹਦੇ ਨਾਲ ਨਾਲ ਜੋ ਵੀ ਇੱਥੇ ਇਲਾਕਾ ਨਿਵਾਸੀਆਂ ਨੂੰ ਦਿੱਕਤਾਂ ਆਉਂਦੀਆਂ ਪਈਆਂ ਅਤੇ ਸਪੈਸ਼ਲੀ ਮੰਦਰ ਦੇ ਸਰਾਊਂਡਿੰਗ ਏਰੀਆ ਨੂੰ ਬਿਲਕੁਲ ਸਾਫ਼ ਸੁਥਰਾ, ਨੀਟ ਐਂਡ ਕਲੀਨ ਕਰਨ ਦੇ ਲਈ ਅਤੇ ਆਪਣੇ ਤਿਉਹਾਰ ਦੀ ਤਿਆਰੀ ਕਰਨ ਲਈ ਅਸੀਂ ਪੂਰੀ ਟੀਮ ਕੱਲ੍ਹ ਤੋਂ ਤੁਹਾਨੂੰ ਸੜਕਾਂ ਦੇ ਉੱਤੇ ਹੀ ਨਜ਼ਰ ਆਵਾਂਗੇ।
ਹੂੰ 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 ਹੁਣ ਤਿਉਹਾਰ ਜਿਹੜਾ ਹੈ ਜਨਮ ਅਸ਼ਟਮੀ, ਇਕੋ ਫਰੈਂਡਲੀ ਤੌਰ ਤੇ ਮਨਾਈ ਜਾਏ?
ਬਿਲਕੁਲ ਇਕੋ ਫਰੈਂਡਲੀ। ਦੇਖੋ, ਤੁਹਾਡੇ ਮਾਧਿਅਮ ਦੇ ਨਾਲ ਮੈਂ ਸਾਰੇ ਹੀ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਭਗਤ ਜਨਾਂ ਨੂੰ ਇਹੋ ਹੀ ਅਪੀਲ ਕਰੂੰਗੀ ਕਿ ਜਨਮ ਅਸ਼ਟਮੀ ਦਾ ਤਿਉਹਾਰ ਜਿਸ ਤਰ੍ਹਾਂ ਸਾਰਿਆਂ ਦੀ ਆਪਣੀ ਆਪਣੀ ਸ਼ਰਧਾ ਹੁੰਦੀ ਆ, ਲੰਗਰ ਸੇਵਾ ਹਰ ਕੋਈ ਕਰਨਾ ਚਾਹੁੰਦਾ, ਪਰ ਅਸੀਂ ਕੋਸ਼ਿਸ਼ ਕਰੀਏ ਕਿ ਅਸੀਂ ਇਹ ਤਿਉਹਾਰ ਜਿਸ ਤਰ੍ਹਾਂ ਠਾਕੁਰ ਜੀ ਖੁਦ ਹੀ ਕਹਿੰਦੇ ਨੇ ਕਿ ਉਹਨਾਂ ਨੂੰ ਪ੍ਰਿਯ ਕੀ ਹੈ, ਫਲਮ ਫੂਲਮ ਤੋਯਮ ਪੱਤਰਮ।
ਹੂੰ ਹੂੰ
ਫਲ ਨਾਲ ਪ੍ਰਸੰਨ ਹੁੰਦੇ ਆ, ਫੁੱਲ ਨਾਲ ਪ੍ਰਸੰਨ ਹੁੰਦੇ ਆ, ਜਲ ਨਾਲ ਪ੍ਰਸੰਨ ਹੁੰਦੇ ਆ, ਹੈ ਨਾ?
ਹੂੰ
ਅਤੇ ਅਸੀਂ ਉਹਨਾਂ ਨੂੰ ਇਹ ਚੀਜ਼ਾਂ ਆਪਣੇ ਵੱਲੋਂ ਉਹਨਾਂ ਨੂੰ ਅਰਪਿਤ ਕਰੀਏ, ਪਲਾਸਟਿਕ ਨੂੰ ਅਵੋਇਡ ਕਰੀਏ ਔਰ ਜਿਸ ਤਰ੍ਹਾਂ ਵੀ ਹੋ ਸਕਦਾ ਸਵੱਛਤਾ ਦਾ ਧਿਆਨ ਰੱਖੀਏ। ਸਾਰੇ ਸਭ ਤੋਂ ਪਹਿਲਾਂ ਖੁਦ ਸੰਕਲਪ ਲੈ ਕੇ ਆਪਣੇ ਮਨ 'ਚ ਚੱਲੀਏ, ਸੰਕਲਪ ਲਈਏ ਆਪਣੀ ਸ਼ਰਧਾ, ਭਗਤੀ, ਪਰਿਆਵਰਨ ਨੂੰ ਸਾਫ ਸੁਥਰਾ ਅਤੇ ਆਪਣੀ ਇੱਕ ਦੂਸਰੇ ਦੇ ਨਾਲ ਚੱਲ ਕੇ, ਇਕੱਠੇ ਹੋ ਕੇ ਆਪਣੇ ਆਲੇ ਦੁਆਲੇ ਨੂੰ ਸਾਫ ਰੱਖ ਕੇ ਭਗਤੀ ਪੂਰਵਨ ਪੂਰਵਕ ਤਿਉਹਾਰ ਮਨਾਉਣ ਦਾ ਸੁਨੇਹਾ ਇੱਕ ਦੂਸਰੇ ਨੂੰ ਦਈਏ। ਅਤੇ ਮੇਰੇ ਖਿਆਲ ਇਹਦੇ ਵਿੱਚ ਸਾਨੂੰ ਪਲਾਸਟਿਕ ਨੂੰ ਅਵੋਇਡ ਕਰਨਾ ਚਾਹੀਦਾ। ਲੰਗਰ ਸੇਵਾ ਦੀ ਜਿਸ ਤਰ੍ਹਾਂ ਮੈਂ ਗੱਲ ਕੀਤੀ, ਅਤੇ ਉਹਦੇ ਵਿੱਚ ਸਾਨੂੰ ਬਾਇਓਡੀਗ੍ਰੇਡੇਬਲ ਯੂਟੈਂਸਲਸ ਯੂਜ਼ ਕਰਨੇ ਚਾਹੀਦੇ, ਪੱਤਲਾਂ ਯੂਜ਼ ਕਰਨੀਆਂ ਚਾਹੀਦੀਆਂ, ਮਿੱਟੀ ਦੇ ਕਸੋਰੇ ਯੂਜ਼ ਕਰਨੇ ਚਾਹੀਦੇ ਆ।
ਹੂੰ
ਅਤੇ ਲੰਗਰ ਤੋਂ ਬਾਅਦ ਲੰਗਰ ਦੇ ਜਿਹੜੇ ਜੂਠੇ ਬਰਤਨ ਆ, ਉਹਨੂੰ ਸਮੇਟਣ ਲਈ ਸਾਨੂੰ ਸਪੈਸ਼ਲੀ ਇੱਕ ਟੀਮ ਡਿਪਿਊਟ ਕਰਨਾ ਕਰਨ ਦੀ ਲੋੜ ਆ।
ਹੂੰ ਹੂੰ
ਅਤੇ ਮੈਂ ਅੱਜ ਤੁਹਾਨੂੰ ਕਹਿੰਦੀ ਹਾਂ ਕਿ ਬਹੁਤ ਸਾਰੀਆਂ ਪਰਸਨਲ ਤੌਰ 'ਤੇ ਟੀਮਸ ਮੇਰੇ ਨਾਲ ਐਸੋਸੀਏਟਡ ਆ। ਕੋਈ ਵੀ ਭੈਣ ਭਰਾ ਲੰਗਰ ਦੀ ਸੇਵਾ ਕਰਨਾ ਚਾਹੁੰਦਾ, ਸ਼ਹਿਰ 'ਚ ਕਿਤੇ ਵੀ ਕਰਨਾ ਚਾਹੁੰਦਾ, ਬਹੁਤ ਬਹੁਤ ਵਧੀਆ ਸੁਸਾਇਟੀਜ਼ ਹੈਗੀਆਂ ਜਿਹੜੀਆਂ ਇਹ ਜੂਠੀ ਪੱਤਲਾਂ ਦੀਆਂ ਸੇਵਾ ਬਹੁਤ ਸ਼ਰਧਾ ਨਾਲ ਕਰਦੀਆਂ। ਅਤੇ ਕਾਈਂਡਲੀ ਤੁਸੀਂ ਸੰਗ ਮੇਰੇ ਨਾਲ ਸੰਪਰਕ ਕਰੋ, ਅਸੀਂ ਉਹਨਾਂ ਦੇ ਨਾਲ ਮਿਲ ਕੇ ਨਾਲ ਹੀ ਨਾਲ ਜਿੱਥੇ ਇੱਕ ਪਾਸੇ ਲੰਗਰ ਲੰਗਰ ਦੀ ਸੇਵਾ ਕਰਾਂਗੇ, ਜੂਠੀ ਪੱਤਲਾਂ ਨੂੰ ਵੀ ਅਸੀਂ ਸਾਫ਼ ਕਰਨ ਦੀ।
ਹੂੰ ਕਹਿਣਾ ਚਾਹੋਗੇ?
ਅੱਜ ਭਾਈਆਂ ਸ਼ਿਵਾਲੇ ਸਾਰੀ ਟਰਸਟ ਟੀਮ ਬੈਠੀ ਹੋਈ ਹੈ ਅਤੇ ਨਾਲ ਸਾਡੇ ਡਿਪਟੀ ਮੇਅਰ ਸੀਨੀਅਰ ਪ੍ਰਿੰਕਾ ਜੀ, ਉਹ ਸ਼ਿਵਾਲੇ ਦਾ ਜਨਮ ਅਸ਼ਟਮੀ ਦੇ ਕਾਰਨ ਸਾਰਾ ਜਾਇਜ਼ਾ ਲੈਣ ਆਏ ਨੇ। ਬਹੁਤ ਵਧੀਆ ਗੱਲ ਹੈ, ਕਿਉਂਕਿ ਜਨਮ ਅਸ਼ਟਮੀ ਪੂਰੇ ਵਰਲਡ 'ਚ ਮਨਾਈ ਜਾਂਦੀ ਹੈ ਅਤੇ ਠਾਕੁਰ ਜੀ ਦੀ ਕਿਰਪਾ ਦੇ ਨਾਲ ਉਹਨਾਂ ਨੇ ਬੜਾ ਅੱਛਾ ਸਹਿਯੋਗ ਦਿੱਤਾ।
ਹੂੰ
ਉਹਨਾਂ ਨੇ ਕਿਹਾ ਕਿ ਛੋਟੀ ਛੋਟੀ ਸਾਡੀ ਜਿਹੜੀਆਂ ਪ੍ਰੋਬਲਮ ਹੈਗੀਆਂ ਉਹ ਸੁਣੀਆਂ ਅਤੇ ਉਹਨਾਂ ਨੇ ਕਿਹਾ ਕਿ ਸਾਡੀ ਵੀ ਇੱਛਾ ਹੈਗੀ ਕਿ ਜਦੋਂ ਵੀ ਪ੍ਰੋਗਰਾਮ ਹੁੰਦਾ ਹੈ ਸ਼ਿਵਾਲੇ ਦਾ, ਸਾਡਾ ਸ਼ਿਵਾਲੇ ਦੇ ਆਸੇ ਪਾਸੇ ਜੋ ਵੀ ਚੀਜ਼ ਹੈ, ਜਿਵੇਂ ਤੁਸੀਂ ਕਹਿ ਰਹੇ ਹੋ, ਜਿਵੇਂ ਲੰਗਰ ਲੱਗਦੇ ਆ ਜਾਂ ਕੂੜਾ ਵਗੈਰਾ, ਉਹਦੀ ਸਾਫ਼ ਸਫਾਈ ਬਹੁਤ ਜ਼ਰੂਰੀ ਹੋਣੀ ਚਾਹੀਦੀ ਹੈ, ਕਿਉਂਕਿ ਸ਼ਰਧਾਲੂ ਆਉਂਦੇ ਨੇ ਅਤੇ ਉਹਨਾਂ ਨੂੰ ਅੱਛਾ ਲੱਗਦਾ ਕਿ ਇਹ ਮੰਨਿਆ ਤੰਨਿਆ ਸਾਡਾ ਸ਼ਿਵਾਲਾ ਹੈਗਾ।
ਹੂੰ
ਅਤੇ ਸਾਵਣ ਦਾ ਮਹੀਨਾ ਹੈਗਾ, ਸੋਮਵਾਰ ਵੀ ਇੱਥੇ ਭੈਣਾਂ ਆਪਣਾ ਚੁਪਹਿਰਾ ਦਿੰਦੀਆਂ ਅਤੇ ਮੇਰੇ ਖਿਆਲ ਪੰਦਰਾਂ ਵੀਹ ਹਜ਼ਾਰ ਲੇਡੀਜ਼ ਹੁੰਦੀਆਂ ਉਸ ਸਮੇਂ ਇਸ ਸ਼ਿਵਾਲੇ ਦੇ ਅੰਦਰ, ਜੋ ਕਿ ਸਾਡਾ ਸ਼ਿਵਾਲਾ ਸਮਾ ਲੈਂਦਾ ਅਤੇ ਹਜ਼ਾਰਾਂ ਦੀ ਤਾਦਾਦ 'ਚ ਲੋਕ ਦਰਸ਼ਨ ਕਰਨ ਆਉਂਦੇ ਨੇ।
ਹੂੰ
ਅਤੇ ਅੱਜ ਮੈਡਮ ਪ੍ਰਿੰਕਾ ਜੀ ਆਏ ਨੇ, ਉਹ ਜਾਇਜ਼ਾ ਕਰਨ ਅਤੇ ਸਾਨੂੰ ਵੀ ਮਿਲੇ ਨੇ ਅਤੇ ਅਸੀਂ ਵੀ ਬਹੁਤ ਇਸ ਚੀਜ਼ ਦਾ ਉਹਨਾਂ ਨੂੰ ਦੱਸਿਆ ਕਿ ਵਾਕਈ ਸ਼ਿਵਾਲੇ ਦੇ ਆਸੇ ਪਾਸੇ ਕਾਫੀ ਪ੍ਰੋਬਲਮ ਹੈਗੀਆਂ, ਜਿਵੇਂ ਸੀਵਰੇਜ ਦੀਆਂ ਹੈਗੀਆਂ, ਚੈਂਬਰ ਦੀਆਂ ਹੈਗੀਆਂ, ਉਹ ਸਾਫ਼ ਹੋਣਗੀਆਂ ਅਤੇ ਉਹਦੇ ਨਾਲ ਸਾਡਾ ਸਾਰਾ ਜਿਹੜਾ ਏਰੀਆ ਨਾ ਉਹ ਬਿਲਕੁਲ ਨੀਟ ਐਂਡ ਕਲੀਨ ਹੋ ਜਾਏਗਾ।
ਅ, ਸ਼ਿਵਾਲਾ ਬਾਗ ਭਾਈਆਂ ਦੇ ਸਰਾਊਂਡਿੰਗ ਏਰੀਆਜ਼ ਦੇ ਵਿੱਚ ਆ ਰਹੇ ਨੇ, ਉਹ ਤੁਸੀਂ ਇਹਨਾਂ ਨਾਲ ਜਿਹੜੇ ਨੇ ਉਹ ਗੱਲਬਾਤ ਕੀਤੀ ਹੈ, ਕਿਸ ਕਿਸ ਤਰ੍ਹਾਂ ਦੇ ਜਿਹੜੇ ਮਸਲੇ ਉਹ ਆ ਰਹੇ ਨੇ?
ਇਸ ਤਰ੍ਹਾਂ ਕਿ ਸਭ ਤੋਂ ਪਹਿਲਾਂ ਤੇ ਸ਼ਿਵਾਲਾ ਬਾਗ ਭਾਈਆਂ ਟਰਸਟ ਵੱਲੋਂ ਸਾਡੇ ਸ਼ਿਵਾਲਾ ਬਾਗ ਭਾਈਆਂ ਦੇ ਅਧਿਅਕਸ਼ ਜਤਿੰਦਰ ਅਰੋੜਾ ਜੀ, ਜਗਦੀਸ਼ ਤਾਲਵਾੜ ਜੀ ਤੇ ਸਾਰੀ ਸ਼ਿਵਾਲਾ ਬਾਗ ਭਾਈਆਂ ਕਮੇਟੀ ਵੱਲੋਂ ਅੱਜ ਮਾਨਨੀਏ ਸ਼੍ਰੀ ਡਿਪਟੀ ਮੇਅਰ ਭੈਣ Priyanka Sharma ਜੀ ਤੇ ਉਹਨਾਂ ਨਾਲ ਸਾਡੀ ਛੋਟੀ ਭੈਣ ਮੋਨਿਕਾ ਸ਼ਰਮਾ ਜੀ ਸ਼ਿਵਾਲਾ ਬਾਗ ਭਾਈਆਂ ਆਏ। ਮੈਂ ਸ਼ਿਵਾਲਾ ਕਮੇਟੀ ਵੱਲੋਂ ਇਹਨਾਂ ਦਾ ਹਾਰਦਿਕ ਅਭਿਨੰਦਨ ਕਰਦਾ ਤੇ ਦਿਲ ਦੀ ਗਹਿਰਾਈਆਂ ਤੋਂ ਇਹਨਾਂ ਦਾ ਸਵਾਗਤ ਕਰਦਾ ਕਿ ਚਲੋ ਇਹ ਪਹਿਲੀ ਵਾਰੀ ਹੋਇਆ ਕਿ ਵੀਹ ਸਾਲ ਤੋਂ ਅਸੀਂ ਵੀ ਚੌਥੀ ਟੈਨਿਓਰ 'ਚ ਕੰਮ ਕਰਦੇ ਪਏ ਹਾਂ ਕਿ ਕਿਸੇ ਨੇਤਾ ਨੇ ਆਣ ਕੇ ਆਪ ਮੰਦਰਾਂ ਦੇ ਬਾਰੇ ਸੁੱਧ ਲਈ, ਨਹੀਂ ਤੇ ਸਾਨੂੰ ਕਹਿਣਾ ਪੈਂਦਾ ਸੀ ਜੀ ਸ਼ਿਵਰਾਤਰੀ ਆ ਗਈ ਜਾਂ ਜਨਮ ਅਸ਼ਟਮੀ ਆ ਗਈ, ਆਣ ਕੇ ਰਾਊਂਡ ਕਰੋ। ਲੇਕਿਨ ਇਹਨਾਂ ਦਾ ਅੱਜ ਫੋਨ ਆਇਆ ਕਿ ਅੱਜ ਮੈਂ ਰਾਊਂਡ ਕਰਨ ਆਉਣਾ, ਅੱਛਾ ਵੀ ਲੱਗਾ। ਲੇਕਿਨ ਮੰਦਰ ਦੇ ਸਰਾਊਂਡਿੰਗ ਜੋ ਜੋ ਪ੍ਰੋਬਲਮਸ ਹੈਗੀਆਂ ਅਸੀਂ ਇਹਨਾਂ ਨੂੰ ਦੱਸੀਆਂ, ਕਿਉਂਕਿ ਮੰਦਰ ਇੱਕ ਸਭ ਦਾ ਮੰਦਰ ਏ, ਇਹ ਨਾ ਕਿਤੇ ਟਰਸਟ ਦਾ, ਨਾ ਕਿਸੇ ਟਰਸਟੀਆਂ ਦਾ, ਮੰਦਰ ਮੰਦਰ ਭਗਤਾਂ ਦਾ। ਲੇਕਿਨ ਜੋ ਇਹਨਾਂ ਦੀਆਂ ਪ੍ਰੋਬਲਮ ਸੀ, ਅੱਜ ਅਸੀਂ ਆਪਣੀ ਛੋਟੀ ਭੈਣ ਨੂੰ ਮੰਦਰ ਦੇ ਸਾਰੇ ਟਰਸਟੀਆਂ ਨੇ ਦੱਸੀਆਂ ਔਰ ਮੈਨੂੰ ਆਸ ਹੈ ਕਿ ਜਿਹੜੀ ਪ੍ਰੋਬਲਮਸ ਹੈਗੀਆਂ ਜਲਦ ਤੋਂ ਜਲਦ ਠੀਕ ਹੋਣਗੀਆਂ, ਕਿਉਂਕਿ ਕੰਮ ਇਹਨਾਂ ਨੂੰ ਜੋ ਕਹੀਏ ਹੋ ਜਾਂਦੇ ਨੇ। ਲੇਕਿਨ ਸਾਨੂੰ ਵੀ ਆਸ ਹੈ ਕਿ ਭੋਲੇ ਬਾਬਾ ਦੀ ਆਸਥਾ ਨੂੰ ਵੇਖਦੇ ਹੋਏ ਸਾਡੀ ਭੈਣ ਛੇਤੀ ਤੋਂ ਛੇਤੀ ਕੰਮ ਕਰਾਏਗੀ। ਜੈ ਭੋਲੇ ਬਾਬਾ।
ਜਨਮ ਅਸ਼ਟਮੀ ਆ ਰਹੀ ਹੈ, ਕਿਸ ਕਿਸ ਤਰ੍ਹਾਂ ਦੀਆਂ ਤਿਆਰੀਆਂ?
ਜਨਮ ਅਸ਼ਟਮੀ ਦੇਖੋ ਜੀ, ਭੋਲੇ ਬਾਬਾ ਦੇ ਇਸ ਦਰਬਾਰ ਤੇ ਜਨਮ ਅਸ਼ਟਮੀ ਦਾ ਪਰਬ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਜਨਮ ਅਸ਼ਟਮੀ ਦੀਆਂ ਤਿਆਰੀਆਂ ਜਿਹੜੀਆਂ ਸ਼ਿਵਾਲਾ ਬਾਗ ਭਾਈਆਂ ਟਰਸਟ ਵੱਲੋਂ ਜੋ ਵੀ ਹਰ ਸਾਲ ਦੀ ਤਰ੍ਹਾਂ ਹੁੰਦੀਆਂ ਨੇ, ਇਸ ਸਾਲ ਉਹਦੇ ਨਾਲੋਂ ਵੀ ਅੱਛੀਆਂ ਤਿਆਰੀਆਂ ਨੇ। ਕਾਰਪੋਰੇਸ਼ਨ ਦੇ ਜਿਵੇਂ ਚਲੋ ਸਾਡੇ ਮਾਨਯੋਗ ਡਿਪਟੀ ਮੇਅਰ ਆ ਹੀ ਗਏ ਨੇ, ਲੇਕਿਨ ਅਸੀਂ ਪੁਲਿਸ ਕਮਿਸ਼ਨਰ ਨੂੰ ਵੀ ਇਤਲਾਹ ਦਿੰਦੇ ਹਾਂ, ਸਾਰੇ ਜਿੰਨੇ ਵੀ ਸਾਡੇ ਆਫਿਸਰ ਹੈਗੇ ਨੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਇਨਵੀਟੇਸ਼ਨ ਵੀ ਭੇਜਦੇ ਹਾਂ, ਲੇਕਿਨ ਉਹਨਾਂ ਨੂੰ ਇਸ ਵਿਵਸਥਾ ਬਾਰੇ ਵੀ ਅਸੀਂ ਜਾਗਰੂਕ ਕਰਾਉਂਦੇ ਹਾਂ ਤਾਂ ਕਿ ਅੱਛੀ ਵਿਵਸਥਾ ਹੋ ਸਕੇ, ਜਨਮ ਅਸ਼ਟਮੀ ਅੱਛੀ ਤਰ੍ਹਾਂ ਮਨਾਈ ਜਾਏ। ਠਾਕਰਾਂ ਦਾ ਤਿਉਹਾਰ ਹੈ, ਸਾਰਿਆਂ ਨੂੰ ਜਨਮ ਅਸ਼ਟਮੀ ਦੀਆਂ ਹੀ ਲੱਖ ਲੱਖ ਵਧਾਈਆਂ।
Thank you so much sir ਗੱਲਬਾਤ ਕਰਨ ਲਈ। ਸੋ ਬਿਲਕੁਲ ਤਿਉਹਾਰਾਂ ਦਾ ਸੀਜ਼ਨ ਹੈ ਤੇ ਮੰਦਿਰਾਂ ਦੇ ਵਿੱਚ ਵੀ ਜਿਹੜੀਆਂ ਰੌਣਕਾਂ ਨੇ ਉਹ ਸ਼ੁਰੂ ਹੋ ਚੁੱਕੀਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਜਨਮ ਅਸ਼ਟਮੀ ਦਾ ਤਿਉਹਾਰ ਹੈ, ਉਹ ਬੜੀ ਧੂਮ ਦੇ ਧਾਮ ਦੇ ਨਾਲ ਮਨਾਇਆ ਜਾਏਗਾ। ਤਾਂ ਸ਼ਰਧਾਲੂਆਂ ਨੂੰ ਵੀ ਇਹੀ ਜਿਹੜੀ ਅਪੀਲ ਕੀਤੀ ਜਾ ਰਹੀ ਹੈ ਕਿ ਆਪਣੇ ਆਪਣੇ ਲੈਵਲ ਤੇ ਤੁਸੀਂ ਆਪਣਾ ਜਿਹੜਾ ਆਸ-ਪਾਸ ਹੈ ਉਹ ਸਾਫ਼ ਸੁਥਰਾ ਰੱਖੋ, ਤਾਂ ਹੀ ਤੁਸੀਂ ਜਿਹੜਾ ਸ਼ਹਿਰ ਨੂੰ ਸਾਫ਼ ਸੁਥਰਾ ਬਣਾ ਸਕੋਗੇ। ਤਾਂ ਅੱਜ ਸ਼ਿਵਾਲਾ ਬਾਗ ਭਾਈਆਂ ਮੰਦਿਰ ਦੇ ਵਿੱਚ senior deputy mayor Priyanka Sharma ma'am ਦੇ ਵੱਲੋਂ ਪੂਰੇ ਜਿਹੜਾ ਜਾਇਜ਼ਾ ਲਿਆ ਗਿਆ ਹੈ ਤੇ ਜੋ ਮੁਸ਼ਕਿਲਾਂ ਨੇ ਉਹ ਸੁਣੀਆਂ ਗਈਆਂ ਨੇ ਤੇ ਜਲਦ ਤੋਂ ਜਲਦ ਇਸ ਇਲਾਕੇ ਦੇ ਵਿੱਚ, ਇਸ ਇਲਾਕੇ ਦੇ ਆਸ-ਪਾਸ, ਇਸ ਮੰਦਿਰ ਦੇ ਆਸ-ਪਾਸ ਆਉਣ ਵਾਲੀਆਂ ਮੁਸ਼ਕਿਲਾਂ ਦਾ ਜਿਹੜਾ ਨਿਪਟਾਰਾ ਕੀਤਾ ਜਾਵੇਗਾ ਤੇ ਆਉਣ ਵਾਲੇ ਸ਼ਰਧਾਲੂ ਜਿਹੜੇ ਨੇ ਉਹ ਗੱਜ ਵੱਜ ਕੇ ਇੱਥੇ ਮੰਦਿਰਾਂ ਦੇ ਵਿੱਚ ਧੂਮ-ਧਾਮ ਦੇ ਨਾਲ ਨਤਮਸਤਕ ਹੋਣ ਪਹੁੰਚਣਗੇ ਤੇ ਤਿਉਹਾਰਾਂ ਦਾ ਇੰਜੋਏ ਕਰਨਗੇ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, Amritsar.